ਪੂਰਾ ਨੁਕਸਾਨ ਕਰਤਾ ਆ ਕੇ।
ਹਾਂ, ਸਾਡਾ ਟੋਕਾ ਤੋੜ ਗਏ, ਨਵਾਂ ਹੀ ਲਿਆ ਕੇ ਲਾਏ ਦਾ।
ਅੱਛਾ।
ਨੁਕਸਾਨ ਨਾਲ ਲੋਕਾਂ ਦੇ ਬੇਲਣੇ ਲੈ ਗਏ, ਟੋਕੇ ਤੋੜ ਗਏ, ਲੈ ਗਏ।
ਮਤਲਬ ਪਾਕਿਸਤਾਨ ਡਰ ਲੱਗਦਾ ਹੈ ਜਿੱਦਾਂ ਜਿਸ ਤਰੀਕੇ ਦਾ ਮਾਹੌਲ ਬਣਿਆ ਪਿਆ ਹੈ?
ਡਰ ਤੇ ਇਹੋ ਕੁੜੀਆਂ ਮਾਰੇ ਕੇ ਕਰਨੇ ਪੈਂਦਾ, ਹੋਰ ਕੀ ਕਰਨਾ ਅਸੀਂ? ਜਾਣਾ ਵੀ ਕਿੱਥੇ, ਕੋਈ ਟਿਕਾਣਾ ਹੋਵੇ ਤਾਂ ਤੇ ਹੈ ਹੀ ਹੈ। ਤੇ ਟਿਕਾਣਾ ਕਿਹੜਾ ਹੀ ਆ ਇੱਥੇ?
ਕਿਆ ਕਦੇ ਮਾਤਾ ਹੋਇਆ ਕਦੇ ਇਦਾਂ ਕਦੀ ਹਮਲਾ ਹੁਮਲਾ ਇਸ ਪਿੰਡ ਦੇ ਉੱਤੇ ਕਦੇ ਕੋਈ ਤੁਹਾਨੂੰ ਹੈ ਯਾਦ?
ਆਏ ਕਿੰਨੀ ਵਾਰੀ ਹੋਏ ਦਾ ਆ, ਦੋ ਤਿੰਨ ਵਾਰੀ ਹੋਏ ਦਾ।
ਪਾਕਿਸਤਾਨੀਆਂ ਨੇ ਪੂਰਾ ਪਿੰਡ ਉਜਾੜਤਾ ਸੀ ਇਹ?
ਹਾਂ, ਪੂਰਾ ਅੱਗ ਲਾਤੀ ਛੱਡਾ।
ਸਾਰੇ ਪਿੰਡ। ਇਸ ਤਰੀਕੇ ਨਾਲ ਲੜਾਈ ਦੀਆਂ ਗੱਲਾਂ ਚੱਲ ਰਹੀਆਂ ਵੀ ਲੜਾਈ ਲੱਗ ਜਾਣੀ।
ਬਈ ਡਰ ਤੇ ਸਾਰਿਆਂ ਨੂੰ ਲੱਗਦਾ, ਜਾਨ ਤੇ ਹਰ ਇੱਕ ਨੂੰ ਪਿਆਰੀ ਹੈ।
ਸਤਿ ਸ਼੍ਰੀ ਅਕਾਲ, On Punjabi tv ਤੁਸੀਂ ਦੇਖ ਰਹੇ ਹੋ ਤੇ ਮੈਂ ਹਾਂ ਸੁਖਵਿੰਦਰ ਸਿੰਘ। ਬੀਤੀ ਰਾਤ ਹੋਈ ਪਾਕਿਸਤਾਨ ਦੇ ਵਿੱਚ ਏਅਰ ਸਟ੍ਰਾਈਕ ਤੋਂ ਬਾਅਦ ਮਾਹੌਲ ਤਣਾਅਪੂਰਨ ਬਣਿਆ ਹੋਇਆ ਦੋਨਾਂ ਮੁਲਕਾਂ ਦੇ ਵਿਚਾਲੇ। ਇਸ ਸਮੇਂ ਅਸੀਂ ਪਠਾਨਕੋਟ ਜ਼ਿਲ੍ਹੇ ਦੇ ਸਿੰਬਲ ਪਿੰਡ ਦੇ ਵਿੱਚ ਮੌਜੂਦ ਹਾਂ ਔਰ ਪੰਜਾਬ ਦਾ ਇੱਕ ਅਜਿਹਾ ਪਿੰਡ ਹੈ ਜਿਹੜਾ ਬਿਲਕੁਲ ਜ਼ੀਰੋ ਲਾਈਨ ਦੇ ਉੱਤੇ ਮੌਜੂਦ ਹੈ। ਔਰ ਇੱਥੋਂ ਤੁਸੀਂ ਸਾਹਮਣੇ ਤਸਵੀਰ ਜਿਹੜੀ ਮੈਂ ਤੁਹਾਨੂੰ ਦਿਖਾਊਂਗਾ, ਉਹ ਪਾਕਿਸਤਾਨ ਦੀ ਪੋਸਟ, ਪਾਕਿਸਤਾਨ ਦਾ ਝੰਡਾ ਬਿਲਕੁਲ ਤੁਹਾਨੂੰ ਦਿਖਾਈ ਦੇ ਰਿਹਾ ਹੋਵੇਗਾ। ਤਾਂ ਇਸ ਪਿੰਡ ਦੇ ਵਿੱਚ ਕਿਸ ਤਰੀਕੇ ਦਾ ਮਾਹੌਲ ਹੈ, ਕਿਉਂਕਿ ਜੰਗ ਦੀਆਂ ਚਰਚਾਵਾਂ, ਜੰਗ ਨੂੰ ਲੈ ਕੇ ਲਗਾਤਾਰ ਜਿਹੜੀ ਹੈ ਉਹ ਚਰਚਾ ਹੋ ਰਹੀ ਹੈ ਕਿ ਹੁਣ ਇੰਡੀਆ ਦੀ ਏਅਰ ਸਟ੍ਰਾਈਕ ਤੋਂ ਬਾਅਦ ਪਾਕਿਸਤਾਨ ਕਿਸ ਤਰੀਕੇ ਦੇ ਨਾਲ ਰਿਐਕਟ ਕਰੇਗਾ। ਤਾਂ ਇਹ ਸਿੰਬਲ ਪਿੰਡ ਦੇ ਲੋਕ ਨੇ ਜਿਨ੍ਹਾਂ ਦੀ ਜ਼ਿੰਦਗੀ ਆਮ ਦਿਨਾਂ ਦੇ ਵਾਂਗ ਚੱਲ ਰਹੀ ਹੈ ਔਰ ਪਸ਼ੂਆਂ ਨੂੰ ਇਹ ਬਜ਼ੁਰਗ ਮਾਤਾ ਸੰਭਾਲ ਰਹੇ ਨੇ। ਕਿਵੇਂ ਇਹਨਾਂ ਦੀ ਜ਼ਿੰਦਗੀ ਦੇ ਵਿੱਚ ਕੋਈ ਤਬਦੀਲੀ ਆਈ, ਇਹ ਸਾਰਾ ਜਿਹੜਾ ਉਹ ਸਮਾਂ ਤਸਵੀਰਾਂ ਦੇ ਵਿੱਚ। ਕਿਵੇਂ ਡਰ ਲੱਗਦਾ ਜਿਵੇਂ ਜੰਗ ਦੀ?
ਨਹੀਂ, ਨਹੀਂ, ਸਾਨੂੰ ਕੋਈ ਡਰ ਨਹੀਂ ਲੱਗਦਾ।
ਅੱਛਾ ਜੀ। ਅੱਛਾ, ਪਹਿਲਾਂ ਤੁਸੀਂ ਮਾਹੌਲ ਦੇਖਿਆ ਇਸ ਪਿੰਡ ਦਾ, ਜਦੋਂ ਪਹਿਲਾਂ ਕਦੀ ਠਾਲਿਆ ਇਸ ਪਿੰਡ ਨੂੰ?
ਹਾਂ, ਦੋ ਤਿੰਨ ਵਾਰ।
ਤੁਸੀਂ ਤਾਂ ਬਿਲਕੁਲ ਜ਼ੀਰੋ ਲਾਈਨ ਦੇ ਉੱਤੇ, ਬਾਰਡਰ ਦੇ ਬਿਲਕੁਲ ਨਾਲ ਹੈ, ਕਦੇ ਕਦੇ ਮਨ 'ਚ ਡਰ ਨਹੀਂ ਹੁਣ ਜਿੱਦਾਂ ਜੰਗ ਦੀ ਚਰਚਾ ਚੱਲ ਰਹੀ ਹੈ?
ਕੋਈ ਨਹੀਂ, ਜਦੋਂ ਆਉਣੀ ਉਹ ਬਾਹਰ ਵੀ ਆ ਜਾਣੀ, ਇੱਥੇ ਵੀ ਆ ਜਾਣੀ ਹੈ। ਡਰਨਾ ਕਿਉਂ?
ਬੱਚਿਆਂ ਨੂੰ ਸੰਭਾਲਣ ਦੀ ਚਿੰਤਾ, ਤੁਹਾਡੇ ਘਰ ਬਣਾਏ ਨੇ ਤੁਸੀਂ ਮਿਹਨਤਾਂ ਦੇ ਨਾਲ।
ਕੀ ਕਰਨਾ, ਬਣਾਏ ਤੇ ਹੈ ਆ, ਪਰ ਕੋਈ ਡਰ ਨਹੀਂ। ਦੁਨੀਆ ਦੇ ਨਾਲ ਹੀ ਆ, ਸਾਰਿਆਂ ਦੇ ਨਾਲ ਆ। ਜੇ ਬੈਠੇ ਆ, ਫੌਜ ਬੈਠੀ, ਉਹ ਵੀ ਸਾਡੇ ਮਾਰੇ ਬੈਠੀ, ਕਿਹਦੇ ਮਾਰੇ ਬੈਠੀ? ਉਹਨਾਂ ਵੀ ਸਾਡੇ ਮਾਰੇ।
ਬੱਚੇ ਡਰਦੇ ਆ ਜੀ ਜਿਵੇਂ ਜੋ ਮਾਹੌਲ ਚੱਲ ਰਿਹਾ ਹੁਣ?
ਚਲੋ ਬੱਚੇ।
ਹੁਣ ਕੰਢੇ ਤੇ ਬੈਠੇ ਤੁਸੀਂ।
ਡਰ ਤੇ ਲੱਗਦਾ, ਤੂੰ ਕੀ ਕਰਨਾ? ਆਪਣਾ ਗਾਉਂ ਤੇ ਹੈ ਹੀ, ਸਾਡੀ ਉੱਥੇ ਆਣਾ।
ਹਾਂ, ਇਹ ਜਿੱਦਾਂ ਹੁਣ ਜੰਗ ਦੀ ਚਰਚਾ ਚੱਲ ਰਹੀ ਹੈ, ਤੁਹਾਡੇ ਕੰਮਾਂ ਕਾਰਾਂ ਨੂੰ ਕੋਈ ਰੋਕ ਲਾਈ ਹੈ ਵੀ ਜਾਂ ਤਾਰ ਦੇ ਨੇੜੇ ਨਹੀਂ ਜਾਣਾ ਜਾਂ ਰਾਤ ਨੂੰ ਬਲਬ ਨਹੀਂ ਜਗਾਉਣੇ, ਕੁਛ ਇਦਾਂ ਦੀਆਂ ਹੈਗੀਆਂ ਹਦਾਇਤਾਂ ਜੀ?
ਨਹੀਂ, ਖਬਰ ਤੇ ਦਿੰਦੇ ਨੇ।
ਅੱਛਾ ਜੀ। ਤੁਹਾਨੂੰ BSF ਨੇ ਕਿਹਾ ਵੀ ਆ ਕੇ ਪਿੰਡ ਛੱਡ ਜਾਓ, ਖਾਲੀ ਕਰ ਜਾਓ?
ਬੋਲਿਆ।
ਪਹਿਲਾਂ ਕਦੇ ਇਦਾਂ ਦਾ ਮਾਹੌਲ ਬਣਿਆ ਜੀ ਜਿੱਦਾਂ?
ਮੈਂ ਵੇਖਿਆ ਨਹੀਂ ਕਦੇ।
ਅੱਛਾ ਜੀ। ਕਦੇ ਪਿੰਡ ਨਹੀਂ ਖਾਲੀ ਕਰਵਾਇਆ ਗਿਆ ਤੁਹਾਡੇ ਜਦੋਂ ਦੇ ਤੁਸੀਂ ਇਸ ਪਿੰਡ ਦੇ?
ਨਹੀਂ।
ਠੀਕ ਹੈ, ਤਾਂ ਇੱਥੋਂ ਨਾਲ ਹੀ ਆ ਪਾਕਿਸਤਾਨ ਤੁਹਾਡੇ ਜੀ?
ਹਾਂਜੀ।
ਆ ਸਾਹਮਣੇ ਦੇਖੋ, ਇਹ ਕੰਡਿਆਲੀ ਤਾਰ ਹੈਗੀ ਹੈ ਔਰ ਇਸ ਕੰਡਿਆਲੀ ਤਾਰ ਤੋਂ ਪਰਲੇ ਪਾਸੇ ਜਿਹੜੀ ਤੁਸੀਂ ਇੱਕ ਢਾਬ, ਉੱਚੀ ਟਿੱਬੀ ਦੇਖ ਰਹੇ ਹੋ, ਇੱਕ ਛੋਟੀ ਜਿਹੀ ਧੂਸੀ ਦੇਖ ਰਹੇ ਹੋ, ਤਾਂ ਉਸ ਧੂਸੀ ਤੋਂ ਪਰਲੇ ਪਾਸੇ ਪਾਕਿਸਤਾਨ ਹੈਗਾ। ਪਰ ਇੱਥੇ ਜਿਹੜੀ ਰੂਟੀਨ ਆਮ ਲੋਕਾਂ ਦੀ ਉਹ ਬਿਲਕੁਲ ਨੈਚੁਰਲੀ ਚੱਲਦੀ ਹੋਈ ਦਿਖਾਈ ਦੇ ਰਹੀ। ਤਾਂ ਇੱਥੇ ਵੀਰ ਜੀ ਹੈਗੇ ਨੇ। ਵੀਰ ਜੀ, ਜਿਸ ਤਰੀਕੇ ਦੇ ਨਾਲ ਇਹ ਸਾਰਾ ਚੱਲ ਰਿਹਾ, ਕੀ ਮਾਹੌਲ ਹੈ ਤੁਹਾਡੇ ਪਿੰਡ ਦਾ?
ਡਰ ਦਾ ਮਾਹੌਲ ਤੇ ਪੂਰਾ ਹੀ ਬਣਿਆ ਜੀ। ਪੂਰੇ ਡਰ 'ਚ ਆ ਲੋਕ, ਇਸ ਮੌਕੇ ਵੀ ਸਹਿਮੇ ਹੋਏ ਆ।
ਅੱਛਾ, ਪਹਿਲਾਂ ਬਾਈ ਜੀ ਇੱਧਰ ਆ ਜਾਓ। ਇਹ ਪਹਿਲਾਂ ਜਦੋਂ 65 ਦੀ ਗੱਲ ਕਰੀਏ ਜਾਂ 71 ਦੀ ਗੱਲ ਕਰੀਏ, ਉਦੋਂ ਕੀ ਕੀ ਮਾਹੌਲ ਸੀਗਾ ਇੱਥੇ? ਉਦੋਂ ਪਿੰਡ ਕਦੀ ਖਾਲੀ
ਸਰ, ਸਾਡਾ ਉਦੋਂ ਦਾ ਜਨਮ ਨਹੀਂ ਹੈ ਤੇ ਪੁਰਾਣੇ ਬਜ਼ੁਰਗ ਨੂੰ ਕਿਸੇ ਨੂੰ ਪੁੱਛ ਸਕਦੇ ਹੋ, ਸਾਨੂੰ ਤਾਂ ਉਹਦੇ ਬਾਰੇ ਕੁਝ ਪਤਾ ਨਹੀਂ। ਸਾਡਾ ਜਨਮ ਹੀ 1984 ਦਾ ਲਗਭਗ। ਹਾਂਜੀ।
ਅੱਛਾ, ਜਦੋਂ ਪਿੰਡ ਖਾਲੀ ਕਰਨ ਨੂੰ ਕਦੀ ਕਿਹਾ ਕਿ ਤੁਸੀਂ ਬਜ਼ੁਰਗਾਂ ਤੋਂ ਸੁਣਿਆ?
ਨਹੀਂ, ਇੱਕ ਦੋ ਵਾਰ ਜਦੋਂ ਕਾਰਗਲ ਟਾਈਮ ਸੀ ਉਦੋਂ ਵੀ ਕੀਤਾ ਸੀ, ਮਤਲਬ ਪਿੱਛੇ ਹਟ ਗਏ ਸੀ ਲੋਕ, ਕਾਫੀ ਦਿਨ ਰਹੇ ਆ ਪਿੱਛੇ, ਮਤਲਬ ਪਿਛਲੇ ਪਿੰਡਾਂ 'ਚ ਰਹੇ ਆ ਜਾ ਕੇ।
ਅੱਛਾ, ਹੁਣ ਜਿੱਦਾਂ ਬੱਤੀਆਂ ਬੁਝਾਉਣ ਨੂੰ ਕਹਿ ਦਿੱਤਾ, ਬੁਝਾਉਣ ਨੂੰ ਕਹਿ ਦਿੱਤਾ ਗਿਆ ਜਾਂ ਉੱਚੀਆਂ ਜਗ੍ਹਾ ਤੇ ਜਾਣ ਨੂੰ ਕਹਿ ਦਿੱਤਾ ਗਿਆ, ਕੁਛ ਇਦਾਂ ਦੀਆਂ ਹਦਾਇਤਾਂ ਆਈਆਂ ਪਿੰਡ ਨੂੰ?
ਤੇ ਰਾਤ ਨਹੀਂ, ਹਜੇ ਤੇ ਕੋਈ ਨਹੀਂ ਇਹਦੇ ਬਾਰੇ ਆਈ ਵੀ ਪਿੱਛੇ ਹਟਣ ਨਾਲੋਂ ਤੇ ਨਹੀਂ ਕਿਹਾ, ਲੇਕਿਨ ਇਹ ਆ ਵੀ ਲਾਈਟ ਨੂੰ ਰਾਤ ਨੂੰ ਮਤਲਬ ਲਾਈਟ ਜਿਹੜੀ ਉਹ ਬੰਦ ਕਰਕੇ ਰੱਖਣੀ ਚਾਹੀਦੀ ਹੈ ਸਾਨੂੰ, ਇਹ ਗੱਲ ਕਹੀ ਹੈ।
ਇਹ ਹਦਾਇਤ ਜ਼ਰੂਰ ਦੇ ਦਿੱਤੀ ਗਈ ਹੈ। ਬੱਚੇ ਜਿਵੇਂ ਹੁਣ ਤੁਸੀਂ ਤੂੜੀ ਤੰਦ ਹੈ, ਬੱਚਿਆਂ ਦੀ ਪੜ੍ਹਾਈ ਹੈ, ਸਕੂਲ ਤਾਂ ਬੰਦ ਹੋ ਗਏ ਇੱਧਰ।
ਹੂੰ ਹੂੰ ਉਹ ਤੇ ਬੰਦ ਹੀ ਆ ਹੁਣ ਜੀ।
ਬੱਚਿਆਂ ਜਿਹੜੇ ਤੂੜੀ ਤੰਦ ਵਗੈਰਾ ਸਾਂਭ ਲਿਆ, ਕਣਕ ਦਾਣਾ ਫੱਕਾ?
ਹਾਂਜੀ, ਦਾਣਾ ਫੱਕਾ ਸਾਂਭ ਲਿਆ ਜੀ।
ਹੂੰ ਹੂੰ
ਪਰ ਇਹੀ ਆ ਵੀ ਹੁਣ ਹੈ ਸਾਰਾ ਡਰ ਦੇ ਮਾਹੌਲ ਜਿਹਾ ਜੀ ਇਹ ਜੀਣ ਦੇ ਲੋਕ।
ਹਾਂ, ਆਮ ਆਮ ਜਿਹੜੀ ਰੂਟੀਨ ਚੱਲਦੀ ਸੀ ਉਹਦੇ ਉੱਤੇ ਥੋੜਾ ਜਿਹਾ ਪ੍ਰਭਾਵ ਇਹਦਾ ਹੈਗਾ ਇਸ ਗੱਲ ਦਾ।
ਹੂੰ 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 ਜ਼ਰੂਰ।
ਜਿਵੇਂ ਪਿਛਲੇ ਰਾਤ ਸਟ੍ਰਾਈਕ ਕੀਤੀ ਹੈ, ਉਹਨੂੰ ਤੁਸੀਂ ਕਿਵੇਂ ਦੇਖ ਰਹੇ ਹੋ? ਉਸ ਤੋਂ ਬਾਅਦ ਦਾ ਥੋੜਾ ਜਿਹਾ
ਸਰ, ਜਿਹੜਾ ਰਾਤ ਸਟ੍ਰਾਈਕ ਹੋਈ ਆ ਉਹਦੇ ਨਾਲ ਅੱਜ ਮਾਹੌਲ ਜਿਹੜਾ ਜ਼ਿਆਦਾ ਡਰਦਾ ਜੀ। ਹਾਂ, ਅੱਜ ਸੋਚ ਰਹੇ ਆ ਲੋਕ ਵੀ ਥੋੜਾ ਪਿੱਛੇ ਹਟ ਜਾਈਏ ਥੋੜਾ ਜਿਹਾ ਪਿੱਛੇ, ਮਤਲਬ ਦੂਸਰੇ ਪਿੰਡਾਂ 'ਚ 2-4 ਕਿਲੋਮੀਟਰ ਪਿੱਛੇ ਹਟ ਜਾਈਏ ਰਾਤ ਨੂੰ।
ਹਾਂ ਹਾਂ ਤੁਸੀਂ ਕਰ ਰਹੇ ਹੋ ਪਿੰਡ ਛੱਡਣ ਦੀ ਤਿਆਰੀ ਫਿਰ?
ਹਾਂ, ਮਤਲਬ ਹੈ ਟਰਾਲੀਆਂ ਟਰੈਕਟਰ ਹੁਣ ਪਾਏ ਦੇ ਆ। ਦੇਖੋ ਹੁਣ ਸ਼ਾਮ ਨੂੰ ਦੇਖਦੇ ਆ ਕੀ ਮਤਲਬ ਵਿਚਾਰ ਬਣਦਾ।
ਮਤਲਬ ਜੇ ਜਾਣਾ ਪਿਆ ਤਾਂ ਪਿੱਛੇ ਚਲੇ ਜਾਓਗੇ ਪਿਛਲੇ ਪਾਸੇ?
ਹਾਂ, ਥੋੜਾ ਬਹੁਤਾ ਤੇ ਹੋਣੇ ਪੈਣਾ ਜੀ, ਜਿਸ ਤਰ੍ਹਾਂ ਸਾਡੇ ਤੋਂ ਫੌਜਕੀ ਚੱਕ ਪਿੰਡ ਆ, ਉੱਥੇ ਤੱਕ ਵੀ।
ਅੱਛਾ, ਮੈਨੂੰ ਦੱਸਿਓ ਬਾਈ ਜੀ, ਇੱਥੋਂ ਕਿੰਨਾ ਜਿਹੜੀ ਕੰਡਿਆਲੀ ਤਾਰ ਤਾਂ ਬਿਲਕੁਲ ਆਪਾਂ ਸਾਹਮਣੇ ਦੇਖ ਰਹੇ ਹਾਂ।
ਜ਼ੀਰੋ ਲਾਈਨ ਜ਼ੀਰੋ ਲਾਈਨ ਹੀ ਹੈ ਜੀ ਬਿਲਕੁਲ।
ਇਹ ਜ਼ੀਰੋ ਲਾਈਨ ਦੇ ਉੱਤੇ?
ਇਹਦੇ ਇੱਕ ਟਰੈਕ ਹੈ ਜੀ ਪਾਰ, ਜਿਸ ਤਰ੍ਹਾਂ ਆਪਣੇ ਨਾ ਇਹਨਾਂ ਨੇ ਮਤਲਬ ਆਪਣੇ ਗੱਡੀ ਮੋਟਰ ਜਾਣ ਨੂੰ ਜਾਂ ਟਰੈਕਟਰ ਜਾਣ ਨੂੰ ਜੋਤਣ ਵਾਸਤੇ ਉਹ ਰੱਖਿਆ ਨਾਲ।
ਪਾਕਿਸਤਾਨ ਬਿਲਕੁਲ ਨਾਲ। ਅੱਛਾ, ਬਸ ਉਹ ਤੋਂ ਇਲਾਵਾ ਕੋਈ?
ਉਸ ਤੋਂ ਬਾਅਦ ਕੋਈ ਜ਼ਮੀਨ ਨਹੀਂ ਆ। ਢੀਂਡੇ ਦੇ ਰਕਬੇ 'ਚ ਆ ਕੋਈ ਇੱਕ ਘਰ ਦੀ ਜ਼ਮੀਨ ਆ, ਕੋਈ ਮਤਲਬ 8-10 ਕਿੱਲੇ ਆ ਬਸ ਇਸ ਪਿੰਡ ਦੀ। ਬਾਕੀ ਸਾਰਾ ਰਕਬਾ ਜਾਣੀ ਕਿ ਜ਼ੀਰੋ ਲਾਈਨ ਤੇ ਹੀ ਆ ਤਾਰ।
ਬਾਕੀ ਸਾਰੀ ਜ਼ੀਰੋ ਲਾਈਨ ਦੇ ਉੱਤੇ। ਉਹਨਾਂ ਦੇ ਰੇਂਜਰ ਵੀ ਇੱਥੇ ਆਮ ਤੁਸੀਂ ਦੇਖਦੇ ਹੋ?
ਹਾਂ, ਲੱਭ ਜਾਂਦੇ ਆ, ਉਹ ਤੇ ਇੱਥੋਂ ਲੱਭ ਜਾਂਦੇ ਆ, ਮਤਲਬ ਆਪਣੇ ਕਾਰੋਬਾਰ ਕਰਦੇ। ਤੁਸੀਂ ਦੇਖੋ ਨਾ ਹੁਣ ਉਹ ਮਸ਼ੀਨਾਂ ਚੱਲੀਆਂ, ਕੰਪੈਨਾਂ ਚੱਲੀਆਂ, ਇੱਥੋਂ ਤੁਹਾਨੂੰ ਵੀ ਦੇਖ ਹੀ ਰਹੀਆਂ ਹੋਣੀਆਂ।
ਹਾਂ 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 ਮਾਤਾ ਜੀ ਵੀ ਹੈਗੇ ਨੇ। ਮਾਤਾ ਜੀ, ਆ ਸਕਦੇ ਹੋ ਇੱਕ ਮਿੰਟ ਜੀ? ਮਾਤਾ ਜੀ, ਕਿਵੇਂ ਡਰ ਲੱਗਦਾ ਹੈ ਜਿੱਦਾਂ ਜਿਸ ਤਰੀਕੇ ਦਾ ਮਾਹੌਲ ਬਣਿਆ ਪਿਆ ਹੈ?
ਡਰ ਤੇ ਇਹੋ ਕੁੜੀਆਂ ਮਾਰੇ ਕੇ ਕਰਨੇ ਪੈਂਦਾ, ਹੋਰ ਕੀ ਕਰਨਾ ਅਸੀਂ?
ਹਾਂ, ਕਿੰਨੇ ਕੌਣ ਕੌਣ ਹੈ ਪਰਿਵਾਰ 'ਚ ਜੀ?
ਪਰਿਵਾਰ 'ਚ ਇਹ ਸਾਰਾ ਪਰਿਵਾਰ ਸਾਡਾ ਆਪਣਾ ਹੀ ਆ।
ਅੱਛਾ ਜੀ।
ਜਾਣਾ ਵੀ ਕਿੱਥੇ, ਕੋਈ ਟਿਕਾਣਾ ਹੋਵੇ ਤਾਂ ਤੇ ਆਈ ਹੈ। ਤੇ ਟਿਕਾਣਾ ਕਿਹੜਾ ਹੀ ਆ ਇੱਥੇ?
ਕਿਹਾ ਤੁਹਾਨੂੰ ਘਰ ਖਾਲੀ ਕਰਨ ਵਾਸਤੇ?
ਨਹੀਂ, ਅਜੇ ਨਹੀਂ ਕਿਹਾ ਆ।
ਅੱਛਾ, ਅਜੇ ਤੱਕ ਇਦਾਂ ਦੀ ਕੋਈ ਹਦਾਇਤ ਨਹੀਂ ਹੈ। ਫਿਰ ਤੂੜੀ ਤੰਦ ਕਣਕ ਫੱਕਾ ਸਾਂਭ ਲਿਆ ਤੁਸੀਂ?
ਉਹ ਸਾਂਭ ਲਿਆ ਹੀ ਆ। ਤੇ ਕਣਕ ਤੇ ਉਹ ਰੱਖੀ ਦੀ ਅਜੇ, ਕੋਈ ਭੜੋਲਿਆਂ 'ਚ ਨਹੀਂ ਪਾਈ, ਕੋਈ ਕੁਝ ਨਹੀਂ, ਅਜੇ ਬਾਹਰ ਹੀ ਆ, ਖੱਜਲ ਹੁੰਦੀ ਵੀ।
ਬਜ਼ੁਰਗ ਇੱਕ ਮਾਤਾ ਜੀ ਹੋਰ ਹੈਗੇ ਨੇ। ਮਾਤਾ ਜੀ, ਕੀ ਨਾਂ ਤੁਹਾਡਾ ਜੀ?
ਮੇਰਾ ਨਾਂ ਦਰਬਾਰ ਕੌਰ।
ਕਿੰਨੀ ਉਮਰ ਹੋ ਗਈ ਮਾਤਾ ਜੀ ਤੁਹਾਡੀ?
ਉਮਰ ਹੁਣ ਕੀ ਹੈ, ਉਮਰ ਤੇ ਖਰੀ ਹੋ ਗਈ ਦੀ ਆ।
ਅੱਛਾ, ਹੁਣ ਤੁਹਾਨੂੰ ਡਰ ਲੱਗਦਾ ਜਿਸ ਤਰੀਕੇ ਨਾਲ ਲੜਾਈ ਦੀਆਂ ਗੱਲਾਂ ਚੱਲ ਰਹੀਆਂ ਵੀ ਲੜਾਈ ਲੱਗ ਜਾਣੀ?
ਭਈ ਡਰ ਤੇ ਸਾਰਿਆਂ ਨੂੰ ਲੱਗਦਾ, ਜਾਨ ਤੇ ਹਰ ਇੱਕ ਨੂੰ ਪਿਆਰੀ ਹੈ। ਪਰ ਇਹ ਆ ਕੋਈ ਟਿਕਾਣਾ ਤੇ ਦਓ ਸਾਨੂੰ।
ਹਾਂ।
ਹੈਂ, ਕਿਤੇ ਖੜੋ, ਕਿਤੇ ਟਿਕਾਣੇ ਭਾਲੋ। ਆ ਜੇ ਆਣ ਕੇ ਚੀਜ਼ੋਂ ਪੈਦਾ ਉਹਨਾਂ ਨੇ ਖਾ ਲੈਣਾ ਤੇ ਉਹਨਾਂ ਹੀ ਭਾਲਣਾ ਆ। ਤੇ ਤੁਸੀਂ ਵੀ ਕੋਈ ਟਿਕਾਣਾ ਦੱਸੋ ਸਾਨੂੰ, ਕਿੱਥੇ ਜਾਈਏ? ਨਿੱਕੇ ਨਿੱਕੇ ਨਿਆਣੇ ਨੇ, ਕਿੱਥੇ ਜਾਈਏ ਲੈ ਕੇ? ਘਰਾਂ ਦੇ ਸਿਲਸਿਲੇ ਚ ਕੋਂਦੇ ਨੇ। ਪੁੱਤਰ, ਤੁਸੀਂ ਆਪ ਸਿਆਣੇ।
ਬਿਲਕੁਲ। ਪੁਰਾਣਾ ਥਾਵਾਂ ਵੀ ਤੁਸੀਂ ਦੇਖਿਆ ਹੋਊਗਾ 71 ਵੇਲੇ ਦਾ, ਯਾਦ ਆ ਕੁਝ ਤੁਹਾਨੂੰ? ਉਦੋਂ ਕਦੀ ਖਾਲੀ ਕਰਾਇਆ ਇਸ ਪਿੰਡ ਨੂੰ ਤੁਹਾਡੇ ਹੋਸ਼ ਦੇ ਵਿੱਚ ਸੀ?
ਅੱਗੇ ਮੇਰੀ ਹੋਸ਼ 'ਚ ਤੇ ਤਿੰਨ ਚਾਰ ਵਾਰੀ ਹੋਏ ਤੇ।
ਅੱਛਾ।
ਹਾਂ, ਖਾਲੀ। ਇਹ ਪਿਛਲੀ ਵਾਰੀ ਜਦੋਂ ਹੋਈ ਸੀ, ਉਦੋਂ ਤੇ ਬਾੜ ਸਾਹਿਬ ਸੀਮਾ ਨਾਲ ਗੱਲ ਕੀਤੀ ਸੀ।
ਅੱਛਾ ਜੀ।
ਤੇ ਸੀਮਾ ਨੇ ਕੁਛ ਦਿੱਤਾ ਸੀ ਤੇ ਬਾੜ ਸਾਹਿਬ ਵਾਲੇ ਭਾਈਆਂ ਨੂੰ ਦਿੱਤੇ ਸੀ ਉਹਨਾਂ ਪੈਸੇ ਪੂਸੇ, ਤੇ ਫਿਰ ਉੱਥੇ ਅਸੀਂ ਦਿਨ ਕੱਟੇ ਟਾਈਮ।
ਅੱਛਾ।
ਬਾੜ ਸਾਹਿਬ।
ਪਰ ਹੁਣ ਵੀ ਚਿੰਤਾ ਮਨਾਂ ਦੇ ਵਿੱਚ ਹੈਗੀ ਹੈ, ਛੋਟੇ ਛੋਟੇ ਬੱਚੇ ਨੇ, ਸਾਰਾ ਸਮਾਨ ਮਿਹਨਤ ਨਾਲ ਬਣਾਇਆ।
ਆਹ ਵੀ ਪਰ ਕਿੱਥੇ ਜਾਈਏ ਲੈ ਕੇ, ਕਿੱਥੇ ਸੁੱਟੀਏ? ਹਾਂ, ਘਰਾਂ ਦੀਆਂ ਸਿਲਸਿਲੇ ਚ ਕੋਂਦੇ ਨੇ ਤੇ ਬਣਦੇ ਵੀ ਨਹੀਂ, ਬਣਦੇ ਵੀ ਨਹੀਂ। ਬੜੀ
ਤਾਂ ਬਿਲਕੁਲ ਇਹ ਤਰਾਸਦੀ ਹੈ ਇਹਨਾਂ ਪਿੰਡਾਂ ਦੀ, ਇਹਨਾਂ ਬਜ਼ੁਰਗਾਂ ਦੀ, ਜਿਨ੍ਹਾਂ ਨੇ ਸਾਰੀ ਜ਼ਿੰਦਗੀ ਮਿਹਨਤ ਕਰਕੇ ਇਹਨਾਂ ਘਰਾਂ ਨੂੰ ਬਣਾਇਆ, ਪਰ ਅੱਜ ਇਹਨਾਂ ਨੂੰ ਘਰ ਖਾਲੀ ਕਰਨ ਦੇ ਲਈ ਮਜਬੂਰ ਹੋਣਾ। ਹਾਂ ਹਾਂ ਹਾਂ
ਮਸਾਂ ਹੀ ਬਣਾਈ।
ਹਾਂ।
ਹਾਂ, ਮਸਾਂ ਹੀ ਬਣਾਈ।
ਬੜਾ ਔਖਾ ਮਿਹਨਤ ਨਾਲ ਘਰ ਬਣਾਇਆ।
ਬੜਾ ਔਖਾ। ਤੇ ਫਿਰ ਹੁਣ ਕੋਈ ਬਣਾਓ ਟਿਕਾਣਾ ਸਾਡਾ, ਕਿਤੇ ਲੈ ਜਾਓ ਸਾਨੂੰ, ਤੇ ਫਿਰ ਬਾਲਦੇ ਪਲੋ ਪਲੀ ਰਹੇਗੀ ਤੇ।
ਕਦੇ ਮਾਤਾ ਹੋਇਆ ਕਦੇ ਇਦਾਂ ਕਦੀ ਹਮਲਾ ਹੁਮਲਾ ਇਸ ਪਿੰਡ ਦੇ ਉੱਤੇ ਕਦੇ ਕੁਝ ਤੁਹਾਨੂੰ ਹੈ ਯਾਦ?
ਆਏ ਕਿੰਨੀ ਵਾਰੀ ਹੋਏ ਦਾ ਆ, ਦੋ ਤਿੰਨ ਵਾਰੀ ਹੋਏ ਦਾ ਆ।
ਇਸ ਪਿੰਡ ਦੇ ਵਿੱਚ?
ਆਹੋ, ਇੱਕ ਵਾਰ ਤਾਂ ਸਾਡੀਆਂ ਸੰਨਾਂ ਇੱਥੇ ਬੱਦੀ ਦੀਆਂ ਫੂਕ ਦਿੱਤੀਆਂ ਸੀ।
ਅੱਛਾ।
ਟੋਕਾ ਲਾਏ ਦਾ, ਇਹ ਲਿਆ ਕੇ ਦਰਾਂਗਲਿਓਂ ਲਾਇਆ। ਤੇ ਉਦੋਂ ਇਹ ਨਿਆਣੇ ਨਿਊਣੇ ਨਹੀਂ ਸੀ ਜਦੋਂ ਦੀ ਮੈਂ ਗੱਲ ਕਰਨੀ।
ਅੱਛਾ ਅੱਛਾ ਜੀ।
ਉਦੋਂ ਮੇਰਾ ਜੀ ਆ ਜਾਂਦਾ।
ਉਦੋਂ ਉਹਨਾਂ ਨੇ ਪੂਰਾ ਨੁਕਸਾਨ ਕਰਤਾ ਆ ਕੇ।
ਹਾਂ, ਸਾਡਾ ਟੋਕਾ ਤੋੜ ਗਏ, ਨਵਾਂ ਹੀ ਲਿਆ ਕੇ ਲਾਏ ਦਾ।
ਅੱਛਾ।
ਨੁਕਸਾਨ ਨਾਲ ਲੋਕਾਂ ਦੇ ਬੇਲਣੇ ਲੈ ਗਏ, ਟੋਕੇ ਤੋੜ ਗਏ, ਲੈ ਗਏ।
ਮਤਲਬ ਪਾਕਿਸਤਾਨੀਆਂ ਨੇ ਪੂਰਾ ਪਿੰਡ ਉਜਾੜਤਾ ਸੀ ਇਹ?
ਹਾਂ, ਪੂਰਾ ਉਜਾੜ ਦਿੱਤਾ, ਅੱਗ ਲਾਤੀ ਛੰਡਾਂ ਨੂੰ।
ਸਾਰੇ ਪਿੰਡ ਨੂੰ। ਤਾਂ ਇਹ ਦੁਖਾਂਤ ਹੈ ਇਸ ਪਿੰਡ ਦਾ। ਜੰਗ ਦਾ ਨਾਮ ਬੇਸ਼ੱਕ ਦੋ ਅੱਖਰਾਂ ਦਾ ਹੈ, ਪਰ ਜੰਗ ਦੇ ਵਿੱਚ ਮਾਹੌਲ ਕਿਸ ਤਰੀਕੇ ਦਾ ਬਣਦਾ ਹੈ। ਹਾਂ, ਮੈਂ ਚਾਹੂੰਗਾ ਅੱਗੇ ਆਪਾਂ ਚੱਲਦੇ ਹਾਂ, ਇਸ ਪਿੰਡ ਦੀਆਂ ਹੋਰ ਵੀ ਤੁਹਾਨੂੰ ਤਸਵੀਰਾਂ ਦਿਖਾਉਣ ਦੀ ਕੋਸ਼ਿਸ਼ ਕਰਦਾ। ਬਜ਼ੁਰਗ ਬਾਪੂ ਜੀ ਆ ਰਹੇ ਨੇ, ਇਹਨਾਂ ਤੋਂ ਵੀ ਜਾਣਨ ਦੀ ਕੋਸ਼ਿਸ਼ ਕਰਦੇ ਹਾਂ, ਕਿਉਂਕਿ ਬਾਪੂ ਜੀ, ਕਿਸ ਤਰੀਕੇ ਦਾ ਮਾਹੌਲ ਹੈ? ਸਾਰੇ ਪਾਸੇ ਚਰਚਾ ਜੰਗ ਦੀ ਚੱਲ ਰਹੀ।
ਜੰਗ ਦੀ ਚੱਲਦੀ ਹੈ। ਅਸੀਂ ਤਾਂ ਇੱਥੇ ਰਹਾਂਗੇ ਡਟ ਕੇ।
ਡਰ ਨਹੀਂ ਲੱਗਦਾ ਤੁਹਾਨੂੰ?
ਨਹੀਂ ਨਹੀਂ, ਡਰ ਨਹੀਂ ਲੱਗਦਾ।
ਤੁਸੀਂ ਮੈਨੂੰ ਦੱਸੋ, ਇੱਥੋਂ ਪਾਕਿਸਤਾਨ ਦਾ ਪਰਲਾ ਪਿੰਡ ਕਿਹੜਾ ਹੈਗਾ ਤੁਹਾਡੇ ਤੋਂ ਇੱਥੋਂ?
ਪਿੰਡ ਤੇ ਬਥੇਰੇ ਆ, ਸਾਨੂੰ ਪਤਾ ਨਹੀਂ, ਅਸੀਂ ਤੇ ਜਨਮ ਸਾਡਾ ਇੱਥੋਂ ਦਾ।
ਅੱਛਾ ਜੀ।
71 ਤੋਂ ਬਾਅਦ।
ਠੀਕ ਹੈ।
ਤੇ ਉਹ ਪੁਰਾਣੇ ਬਜ਼ੁਰਗਾਂ ਨੂੰ ਪਤਾ ਵੀ ਪਿੰਡ, ਅਸੀਂ ਉਹ ਜਿਹੜੇ ਦੇਖ ਦੂਖ ਕੇ ਆਏ ਉਹਨਾਂ ਨੂੰ ਪਤਾ।
ਹੁਣ ਜ਼ੀਰੋ ਲਾਈਨ ਤੇ ਹੈ ਪਿੰਡ ਪੂਰਾ?
ਪੂਰਾ ਜ਼ੀਰੋ ਲਾਈਨ ਆ, ਦੇਖਾ ਤਾਰ ਲੱਗੀ ਸਾਡੇ, ਦੇਖਾ।
ਅੱਛਾ, ਇਹ ਸਾਹਮਣੇ ਜਿਹੜੀ ਤਾਰ ਹੈ ਇਹ ਬਿਲਕੁਲ
ਤਾਰ ਆ ਬਿਲਕੁਲ ਅੱਗੇ, ਅੱਗੇ ਬਾਰਡਰ ਹੈ।
ਅਗਲੇ ਪਾਸੇ ਬਾਰਡਰ ਹੈ।
ਬਾਰਡਰ।
ਇੱਧਰਲੇ ਪਾਸੇ ਤਾਂ ਬਿਲਕੁਲ ਨੇੜੇ ਹੈ।
ਇਹ ਤੇ ਤਾਰ ਉਰੇ ਲਾਤੀ, ਬਾਰਡਰ ਪਰੇ ਆ ਥੋੜਾ ਜਿਹਾ।
ਅੱਛਾ।
ਹੈ ਜ਼ੀਰੋ ਲਾਈਨ ਤੇ।
ਉਹ ਦਿਖਦੇ ਕਦੀ ਉਹਨਾਂ ਦੇ ਰੇਂਜਰ ਰੂੰਜਰ ਤੁਹਾਨੂੰ ਲੋਕ?
ਉਹ ਤਾਂ ਫਿਰਦੇ ਫੁਰਦੇ ਲੱਭਦੇ ਉਦੋਂ।
ਅੱਛਾ।
ਕਟਾਈ ਕਰਦੇ ਆ ਸਾਰੇ ਸਭ।
ਹੁਣ ਕੋਈ ਹਦਾਇਤ ਹੋਈ ਹੈ ਜਾਰੀ ਵੀ ਤੁਹਾਨੂੰ ਛੱਡਣਾ ਪਊਗਾ ਪਿੰਡ ਜਾਂ?
ਨਹੀਂ, ਸਾਨੂੰ ਅਜੇ ਕਿਸੇ ਨੇ ਸਾਨੂੰ ਕਿਸੇ ਨੇ ਜਾਰੀ ਨਹੀਂ ਕੀਤਾ ਜੀ।
ਨੂੰ ਲੈ ਕੇ ਲਾਈਟਾਂ ਅਜੇ ਤੱਕ ਕੁਝ ਨਹੀਂ ਹੈ?
ਸਾਨੂੰ ਕੋਈ ਦੱਸਿਆ ਨਹੀਂ ਫੌਜ ਨੇ।
ਹੂੰ ਹੂੰ ਸੰਭਾਲਣਾ ਤਾਂ ਔਖਾ ਹੀ ਹੈ, ਤੂੜੀ ਪੱਠੇ ਵਗੈਰਾ ਸਾਰਾ ਸਾਂਭਣਾ।
ਜਾਣਾ ਵੀ ਕਿੱਥੇ ਆ, ਸਾਡਾ ਤਾਂ ਕੋਈ ਜਗ੍ਹਾ ਹੀ ਨਹੀਂ ਹੈਗੇ। ਜਾਈਏ ਵੀ ਕਿੱਥੇ ਛੱਡ ਕੇ?
ਤਾਂ ਬਿਲਕੁਲ ਬਿਲਕੁਲ ਬੜਾ ਔਖੇ ਹਾਲਾਤ ਨੇ। ਸਵਾਲ ਇਹੀ ਹੈ ਕਿ ਅਸੀਂ ਜਾਣ ਨੂੰ ਤਾਂ ਚੱਲ ਜਾਈਏ, ਪਰ ਅਸੀਂ ਜਾਈਏ ਕਿੱਥੇ? ਤਾਂ ਇਹ ਤੁਸੀਂ ਸਾਹਮਣੇ ਦੇਖ ਰਹੇ ਹੋ, ਹਾਲਾਂਕਿ ਇਹਨਾਂ ਦੇ ਕੰਮ ਕਾਜ ਜਿਹੜੇ ਨੇ ਉਹ ਆਮ ਰੂਟੀਨ ਦੇ ਵਿੱਚ ਚੱਲ ਰਹੇ ਨੇ, ਪਰ ਜਿਹੜੀ ਤਸਵੀਰ ਜਾਂ ਜਿਹੜਾ ਕੰਮ ਕਰਨ ਦਾ ਜਿਹੜਾ ਤਰੀਕਾ, ਉਹਦੇ ਵਿੱਚ ਥੋੜਾ ਬਦਲਾਅ ਇਹ ਹੈ ਕਿ ਹੁਣ ਇਹਨਾਂ ਨੂੰ ਥੋੜਾ ਬਚ ਕੇ, ਥੋੜਾ ਆਪਣੇ ਆਪ ਦੇ ਇਹ ਸਾਰੀ ਗੱਲਬਾਤ ਤੋਂ ਬਚ ਕੇ। ਤਾਂ ਬਾਈ ਜੀ ਨਾਲ ਇੱਕ ਮਿੰਟ ਗੱਲ ਕਰਨ ਦੀ ਕੋਸ਼ਿਸ਼ ਕਰ। ਬਾਈ ਜੀ, ਪੈਲੀ ਵਾਹੁਣ ਚੱਲੇ ਹੋ?
ਆਨੇ ਪੈਲੀ ਵਾਹ ਕੇ ਆਏ ਆ।
ਕੀ ਮਾਹੌਲ ਹੈਗਾ? ਤੁਹਾਡੇ ਤਾਂ ਪਿੰਡ ਬਿਲਕੁਲ ਜ਼ੀਰੋ ਲਾਈਨ ਦੇ ਉੱਤੇ ਹੈ, ਜਿਵੇਂ ਜੰਗ ਦੀਆਂ ਚਰਚਾਵਾਂ।
ਮੇਰਾ ਪਿੰਡ ਰਹੀਆਂ, ਮੇਰਾ ਪਿੰਡ ਬਾਈ ਬਾਹਰ ਆ।
ਅੱਛਾ ਜੀ, ਤੁਸੀਂ ਬਾਹਰੋਂ ਆਏ ਹੋ। ਠੀਕ ਹੈ। ਐਨ ਆਉਣ ਲੱਗੇ ਡਰ ਨਹੀਂ ਲੱਗਦਾ ਫਿਰ? ਇਹ ਤਾਂ ਬਿਲਕੁਲ ਬਾਰਡਰ ਦੇ ਉੱਤੇ ਹੈ ਪਿੰਡ।
ਨਾ ਨਾ, ਡਰ ਕਾਹਦਾ ਬਾਈ ਜੀ, ਰਹਿਣਾ ਇੱਥੇ ਲਾਗੇ ਬਾਰਡਰ ਤੇ, ਤੇ ਫਿਰ ਡਰ ਕਾਹਦਾ?
ਹਾਂ ਹਾਂ ਠੀਕ ਹੈ, ਠੀਕ ਹੈ। ਤਾਂ ਇਹ ਤਸਵੀਰ ਬਿਲਕੁਲ ਤੁਹਾਨੂੰ ਮੈਂ ਸਾਹਮਣੇ ਦਿਖਾਵਾਂ, ਉਹ ਜ਼ੂਮ ਕਰਕੇ ਮੈਂ ਤੁਹਾਨੂੰ ਦਿਖਾਊਂਗਾ। ਜ਼ੀਰੋ ਲਾਈਨ ਜਿਹੜੀ ਹੈ ਬਿਲਕੁਲ ਉਹਦੇ ਉੱਤੇ ਇਹ ਪਿੰਡ ਵਸਿਆ ਪਿੰਡ ਹੈਗਾ ਔਰ ਇਸ ਪਿੰਡ ਦੇ ਲੋਕ ਜਿਹੜੇ ਨੇ ਉਹ ਕਹਿੰਦੇ ਅਸੀਂ ਛੱਡ ਕੇ ਕਈ ਵਾਰ ਇਸ ਪਿੰਡ ਦਾ ਉਜਾੜਾ ਹੋ ਚੁੱਕਿਆ ਹੈ। ਔਰ ਬਜ਼ੁਰਗ ਮਾਤਾ ਦੱਸਦੇ ਨੇ ਕਿ ਇੱਕ ਵੇਲਾ ਉਹ ਵੀ ਆਇਆ ਜਦੋਂ ਇਸ ਪਿੰਡ ਨੂੰ ਬਿਲਕੁਲ ਉਜਾੜ ਕੇ ਪਾਕਿਸਤਾਨੀ ਚਲੇ ਗਏ, ਜਦੋਂ ਇੱਥੋਂ ਸਾਰਾ ਕੁਝ ਸਾੜ ਕੇ, ਸਮਾਨ ਦੀ ਭੰਨ ਤੋੜ ਕਰਕੇ ਇੱਥੋਂ ਚਲੇ ਗਏ ਸੀਗੇ। ਤਾਂ ਕੋਸ਼ਿਸ਼ ਕਰਾਂਗੇ ਤੁਹਾਨੂੰ ਪਿੰਡ ਦੀਆਂ ਕੁਝ ਹੋਰ ਤਸਵੀਰਾਂ ਵੀ ਦਿਖਾਉਣ ਦੀ। ਲੰਘਾ ਰਹੇ ਨੇ ਤਾਂ ਪਿੰਡ ਦੇ ਵਾਸੀ ਸਾਡੇ ਨਾਲ ਨੇ। ਬਾਈ ਜੀ, ਕੀ ਨਾਂ ਤੁਹਾਡਾ ਜੀ?
ਮੇਰਾ ਨਾਮ ਦੀਪ ਕੁਮਾਰ ਹੈ ਸਰ।
ਦੀਪਕ ਜੀ, ਬਿਲਕੁਲ ਜ਼ੀਰੋ ਲਾਈਨ ਦੇ ਉੱਤੇ ਬੈਠੇ ਹੋ, ਕਿਸ ਤਰੀਕੇ ਦਾ ਮਾਹੌਲ ਹੈਗਾ ਪਿੰਡ ਵਾਸੀਆਂ ਦੇ ਵਿੱਚ?
ਮਾਹੌਲ ਬਿਲਕੁਲ ਸ਼ਾਂਤੀਪੂਰਵਕ ਹੈ ਸਰ, ਕੋਈ ਉੱਦਾਂ ਦੀ ਕੋਈ ਗੱਲਬਾਤ ਨਹੀਂ ਹੈਗੀ। ਬਾਕੀ ਦੁਨੀਆ ਆਪਣਾ ਰੂਟੀਨ ਨਾਲ ਕਾਰੋਬਾਰ ਕਰ ਰਹੀ ਹੈ, ਕਿਸਾਨ ਆਪਣਾ ਕੰਮ ਕਰ ਰਹੇ ਨੇ। ਬਾਕੀ ਕੋਈ ਇਹਨਾਂ ਤੇ ਕੋਈ ਉੱਦਾਂ ਦੀ ਡਰ ਵਾਲੀ ਕੋਈ ਗੱਲ ਨਹੀਂ ਹੈਗੀ।
ਡਰ ਡੁਲਾ ਕੋਈ ਚੱਕਰ ਨਹੀਂ ਹੈ।
ਬਿਲਕੁਲ ਕੋਈ ਗੱਲ ਨਹੀਂ ਹੈਗੀ।
ਪਰ ਜਿਸ ਤਰੀਕੇ ਦੇ ਨਾਲ ਰਾਤੀ ਸਟ੍ਰਾਈਕ ਕੀਤੀ ਹੈ, ਉਸ ਤੋਂ ਬਾਅਦ ਕੁਝ ਮਾਹੌਲ ਦੇ ਵਿੱਚ ਫਰਕ ਪਿਆ ਇਸ ਪਿੰਡ ਦੇ ਵਿੱਚ?
ਨਹੀਂ, ਸਾਨੂੰ ਤਾਂ ਨਾਰਮਲੀ ਨਜ਼ਰ ਆਇਆ, ਸਾਨੂੰ ਤਾਂ ਕੋਈ ਨਹੀਂ ਆਇਆ, ਨਾ ਸਾਨੂੰ ਕੋਈ ਗਾਈਡਲਾਈਨਸ ਆਈ ਹੈ ਕਿਸੇ ਡਿਪਾਰਟਮੈਂਟ ਦੀ ਤਰਫੋਂ ਜਾਂ ਕਿਸੇ ਨੇ ਕੁਝ ਕਿਹਾ ਹੋਏ। ਅਸੀਂ ਤੇ ਉੱਦਾਂ ਹੀ ਜਿੱਦਾਂ ਰੋਜ਼ਮਰਾ ਦੀ ਜ਼ਿੰਦਗੀ ਜੀ ਰਹੇ ਹਾਂ, ਉੱਦਾਂ ਹੀ ਚੱਲ ਰਿਹਾ, ਆਪਣਾ ਕੰਮ ਕਰ ਰਹੇ ਹਾਂ, ਆਪਣਾ ਕੋਈ ਦਿੱਕਤ ਨਹੀਂ।
ਇਹਦੇ ਵਿੱਚ ਕੋਈ ਤਬਦੀਲੀ ਨਹੀਂ? ਕੋਈ BSF ਦੇ ਵੱਲੋਂ ਤੁਹਾਨੂੰ ਪਿੰਡ ਛੱਡਣ ਨੂੰ ਕੋਈ ਅਨਾਉਂਸਮੈਂਟ?
ਕੋਈ ਤਬਦੀਲੀ ਨਹੀਂ। ਨਹੀਂ, ਸਾਨੂੰ ਕੋਈ ਅਨਾਉਂਸਮੈਂਟ ਨਹੀਂ, ਸਾਡੇ ਨਾਲ ਕੋਈ ਗੱਲਬਾਤ ਨਹੀਂ ਹੋਈ ਇਦਾਂ ਦੀ ਵੀ ਛੱਡੋ ਜਾਂ ਕੁਛ ਇਦਾਂ ਦੀ ਕਰੋ। ਬਾਕੀ ਇਹ ਲੋਕੀ ਇੱਥੇ ਰਹਿਣਗੇ, ਸ਼ੁਰੂ ਤੋਂ ਇੱਥੇ ਰਹਿੰਦੇ ਆਏ ਨੇ। ਕਾਫੀ ਜੰਗਾਂ ਇਹਨਾਂ ਨੇ ਦੇਖੀਆਂ ਨੇ ਤੇ ਹੁਣ ਵੀ ਇਹਨਾਂ ਦਾ ਦ੍ਰਿੜ ਨਿਸ਼ਚਾ ਹੈ ਕਿ ਆਪਾਂ ਇੱਥੇ ਰਵਾਂਗੇ, ਆਪਣੀ ਫੌਜ ਦਾ ਹੌਸਲਾ ਅਫਜ਼ਾਈ ਕਰਾਂਗੇ।
ਇਸ ਤੋਂ ਪਹਿਲਾਂ ਕਦੇ ਇਦਾਂ ਦੀ ਨੌਬਤ ਆਈ ਪਿੰਡ ਨੂੰ ਖਾਲੀ ਕਰਨਾ ਪਿਆ ਹੋਵੇ, ਜੇ 71 ਦੀ ਗੱਲ ਕਰੀਏ, 65 ਦੀ ਗੱਲ ਕਰੀਏ?
ਹਾਂ, ਪਹਿਲਾਂ ਵੀ ਇੱਕ ਦੋ ਵਾਰ ਹੋਇਆ ਇਦਾਂ, ਪਰ ਲੇਕਿਨ ਬੱਚੇ ਬੁੱਚੇ ਪਿੱਛੇ ਹਟਾਉਣੇ ਪੈ ਗਏ ਨੇ, ਕੀਤੇ ਆ ਪਿੱਛੇ। ਬਾਕੀ ਜਿਹੜੇ ਆਮ ਦੁਨੀਆ ਉਹ ਇੱਥੇ ਹੀ ਰਹੀ ਨਾ, ਫੌਜ ਦੇ ਨਾਲ ਪੂਰਾ ਸਾਥ ਦਿੱਤਾ, ਕੰਧੇ ਨਾਲ ਕੰਧਾ ਲਾ ਕੇ ਖੜੇ ਰਹੇ ਨੇ।
ਹੁਣ ਕੋਈ ਖਾਸ ਇੰਸਟਰਕਸ਼ਨ ਦਿੱਤੀ ਗਈ ਹੈ ਜੀ?
ਨਹੀਂ, ਹਜੇ ਤੱਕ ਕੋਈ ਨਹੀਂ, ਬਲੈਕ ਆਊਟ ਨੂੰ ਲੈ ਕੇ ਵੀ ਕੋਈ ਹਜੇ ਤੱਕ ਕੋਈ ਖਾਸ ਕੋਈ ਗਾਈਡਲਾਈਨਸ ਮੈਨੂੰ ਨਹੀਂ ਦਿੱਤੀ ਗਈ ਜਾਂ ਮੈਨੂੰ ਨਹੀਂ ਕੋਈ ਉੱਦਾਂ ਦਾ ਫੋਨ ਆਇਆ ਕਿ ਜਿੱਦਾਂ ਕੋਈ ਗੱਲਬਾਤ ਹੋਏ ਜਾਂ ਇਹਨਾਂ ਨੂੰ ਕੋਈ ਖਤਰਾ ਹੈ ਜਾਂ ਇਹਨਾਂ ਨੂੰ ਖਾਲੀ ਕਰੋ ਜਾਂ ਕੁਛ ਇੱਦਾਂ ਦੀ ਕੋਈ ਗੱਲਬਾਤ ਨਹੀਂ।
ਜਿਵੇਂ ਬਲੈਕ ਆਊਟ ਨੂੰ ਲੈ ਕੇ ਜਾਂ? ਤਾਂ ਬਿਲਕੁਲ ਕਿਵੇਂ ਲੱਗ ਰਿਹਾ ਬਾਈ ਜੀ, ਬਾਰਡਰ ਬਿਲਕੁਲ ਇੱਥੋਂ ਬਿਲਕੁਲ ਜ਼ੀਰੋ ਲਾਈਨ ਦੇ ਉੱਤੇ ਆ, ਖਤਰਾ ਇਸ ਪਿੰਡ ਨੂੰ ਸਭ ਤੋਂ ਵੱਧ ਹੈ ਪੰਜਾਬ 'ਚ?
ਦੇਖੋ, ਖਤਰਾ ਤਾਂ ਬਾਰਡਰ ਦੇ ਜਿੰਨੇ ਪਿੰਡ ਨੇ ਉਹਨਾਂ ਨੂੰ ਹੈਗਾ ਹੀ ਆ। ਬਾਕੀ ਕੋਈ ਨਾ, ਆਰਮੀ ਹੈਗੀ ਆ, ਬੀਐਸਐਫ ਹੈਗੀ ਆ, ਸਾਡੀ ਫਸਟ ਲਾਈਨ ਆਫ ਡਿਫੈਂਸ, ਤਾਂ ਕੋਈ ਖਤਰੇ ਵਾਲੀ ਗੱਲ ਨਹੀਂ ਇਦਾਂ। ਚਲੋ, ਪਹਿਲਗਾਮ ਦਾ ਜਿਹੜਾ ਇਨਸੀਡੈਂਟ ਹੋਇਆ, ਉਹਦੇ ਵਿਰੋਧ ਦੇ ਵਿੱਚ ਇੰਡੀਆ ਨੇ ਏਅਰ ਸਟ੍ਰਾਈਕ ਕੀਤੀ ਔਰ ਬਿਲਕੁਲ ਉਹਨਾਂ ਦੀ ਸਟੀਕ ਏਅਰ ਸਟ੍ਰਾਈਕ ਕੀਤੀ ਗਈ, ਉਹਨਾਂ ਦੇ ਲਾਂਚਿੰਗ ਪੈਡਾਂ ਤੇ ਐਕਸ਼ਨ ਕੀਤਾ ਗਿਆ। ਇਹ ਸਿਵਲ ਅਵਾਮ ਨੂੰ ਜਿਹੜਾ ਬਿਲਕੁਲ ਘੱਟ ਉਹਦੇ ਵਿੱਚ ਨੁਕਸਾਨ ਝੱਲਣਾ ਪਿਆ। ਹਾਲਾਂਕਿ ਉਹ ਸਾਹਮਣੇ ਆਪਾਂ ਦੇਖਾਂਗੇ ਤਾਰਬੰਦੀ ਦੇ ਪਾਰ, ਉਹ ਵੀ ਆਪਣਾ ਰੂਟੀਨ ਦਾ ਦਿਨਚਰਿਆ ਦਾ ਕੰਮ ਕਰ ਰਹੇ ਨੇ, ਚਾਹੇ ਉਹ ਫਸਲ ਸਾਂਭ ਰਹੇ ਨੇ, ਰੀਪਰ ਲੱਗੇ ਹੋਏ ਨੇ, ਤੂੜੀ ਕੱਢ ਰਹੇ ਨੇ। ਪਰ ਸਾਡੇ ਜਿਹੜੇ ਲੋਕ ਨੇ, ਬੜੇ ਯੋਧੇ ਲੋਕ ਨੇ ਪੰਜਾਬ ਦੇ, ਕਿਉਂਕਿ ਇਹਨਾਂ ਨੇ 65 ਵੀ ਦੇਖਿਆ, 71 ਵੀ ਦੇਖਿਆ, 47 ਵੀ ਦੇਖਿਆ। ਤੇ ਜੇ ਜਿੱਦਾਂ ਵੀ ਸਾਡਾ ਐਡਮਿਨਿਸਟ੍ਰੇਸ਼ਨ ਵੱਲੋਂ ਕੋਈ ਗਾਈਡਲਾਈਨ ਆਉਂਦੀ ਆ ਜਾਂ ਕਹਿੰਦੇ ਆ ਕਿ ਪਿੰਡ ਖਾਲੀ ਕਰਨ ਨੂੰ, ਜਾਂ ਹਜੇ ਤੱਕ ਤਾਂ ਇਦਾਂ ਦੀ ਕੋਈ ਨਹੀਂ ਹੋਈ, ਕਨਵੇ ਹੋਇਆ ਮੈਸੇਜ, ਚਾਹੇ ਆਰਮੀ ਵੱਲੋਂ ਹੋਵੇ ਜਾਂ ਐਡਮਿਨਿਸਟ੍ਰੇਸ਼ਨ ਵੱਲੋਂ। ਔਰ ਜਿੱਦਾਂ ਆਂਦਾ, ਬਾਕੀ ਸਿਵਲ ਲੋਕ ਜਿਹੜੇ ਆ ਫੌਜ ਦੇ ਨਾਲ ਮੋਢੇ ਦੇ ਨਾਲ ਮੋਢਾ ਜੋੜ ਕੇ ਖੜੇ ਨੇ।
ਮੈਂ ਘਰਾਂ ਦਾ ਮਾਹੌਲ ਵੀ ਤੁਹਾਨੂੰ, ਬਾਈ ਜੀ ਧੰਨਵਾਦ ਤੁਹਾਡਾ, ਮੈਂ ਘਰਾਂ ਦਾ ਮਾਹੌਲ ਵੀ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਦਾ ਵੀ ਲੋਕ ਘਰਾਂ ਦੇ ਵਿੱਚ, ਜਿਵੇਂ ਆਪਾਂ ਪਿਛਲੇ ਪਿੰਡਾਂ ਦੇ ਵਿੱਚ ਕੱਲ ਤੁਹਾਨੂੰ ਦਿਖਾਇਆ ਸੀਗਾ ਵੀ ਪਿਛਲੇ ਪਿੰਡਾਂ ਦੇ ਵਿੱਚ ਕਿਵੇਂ ਤੂੜੀ ਤੰਦ ਵੀ ਲੋਕਾਂ ਦੇ ਕੋਲੋਂ ਪ੍ਰੋਪਰ ਤਰੀਕੇ ਦੇ ਨਾਲ ਨਹੀਂ ਸੰਭਾਲਿਆ ਗਿਆ, ਤਾਂ ਘਰਾਂ ਦੇ ਵਿੱਚ ਆਮ ਰੂਟੀਨ ਦੀ ਜਿਹੜੀ ਜ਼ਿੰਦਗੀ ਹੈ ਉਹ ਚੱਲ ਰਹੀ ਹੈ। ਪਰ ਜਿਸ ਤਰੀਕੇ ਦਾ ਟੈਂਸ ਭਰਿਆ ਮਾਹੌਲ ਬਾਰਡਰ ਦੇ ਉੱਤੇ ਬਣਿਆ ਹੋਇਆ ਹੈ, ਬਾਰਡਰ ਦੇ ਪਿਛਲੇ ਜਿਹੜੇ ਬਿਲਕੁਲ ਨਾਲ ਕੁਝ ਪਿੰਡ ਹੈਗੇ ਨੇ, ਉਹਨਾਂ ਨੂੰ ਖਾਲੀ ਕਰਨ ਦੀ ਹਦਾਇਤ।